ਸਤਿ ਸ਼੍ਰੀ ਅਕਾਲ ਜੀ, ਅਸੀਂ Satguru cloth House ਤੋਂ ਅੱਜ ਤੁਹਾਡੇ ਲਈ ਇੱਕ ਬਹੁਤ ਵਧੀਆ ਵੈਰਾਈਟੀ ਲੈ ਕੇ ਆਏ ਆਂਗੇ, ਜਿਹਨੂੰ ਦੇਖ ਕੇ ਤੁਸੀਂ ਬਹੁਤ ਖੁਸ਼ ਹੋਵੋਗੇ। ਲਾਈਕ ਦੇਖੋ, ਸਾਡੇ ਕੋਲ ਅੱਜ ਇੱਕ ਨਵੇਂ ਸਟਾਕ ਦੇ ਵਿੱਚ ਚਾਦਰਾਂ ਆਈਆਂ ਨੇ, ਜਿਹੜੀਆਂ ਬਹੁਤ ਰਿਪੀਟ ਹੋ ਰਹੀਆਂ ਨੇ। ਅਸੀਂ ਬਹੁਤ ਰਿਪੀਟ ਤੇ ਇਹ ਮਾਲ ਮੰਗਾ ਰਹੇ ਆਂਗੇ ਤੇ ਇਹਦੀ ਸਭ ਤੋਂ ਵਧੀਆ ਗੱਲ ਇਹ ਹੈ ਕਿ ਇਹਨੂੰ ਜਦੋਂ ਆਪਾਂ ਵਿਛਾਵਾਂਗੇ, ਇਹ ਚਾਦਰਾਂ ਕਦੇ ਵੀ ਬੈੱਡ ਤੇ ਇਕੱਠੀਆਂ ਨਹੀਂ ਹੁੰਦੀਆਂ, ਕਿਉਂਕਿ ਇਹਦੇ ਸਾਈਡਾਂ ਤੇ ਲਾਸਟਿਕ ਲੱਗੀ ਹੋਈ ਆ। ਇਹਨਾਂ ਨੂੰ ਗੱਦਿਆਂ ਦੇ ਵਿੱਚ ਪਾ ਕੇ ਵਿਛਾਉਣਾ ਬਹੁਤ ਸੌਖਾ ਹੈਗਾ, ਚਾਹੇ ਕਿਵੇਂ ਮਰਜ਼ੀ ਤੁਸੀਂ ਰੱਖੋ। ਤੇ ਇਹਦੇ ਵਿੱਚ ਸਾਡੇ ਕੋਲ ਬਹੁਤ ਜ਼ਿਆਦਾ ਕਲਰ ਨੇ, ਬਹੁਤ ਜ਼ਿਆਦਾ ਸੋਹਣੇ ਡਿਜ਼ਾਈਨ ਨੇ। ਸਭ ਤੋਂ ਵੱਡੀ ਗੱਲ ਇਹਦੀ ਹੈ ਕਿ ਇਹਦੇ ਨਾਲ ਅਸੀਂ ਤੁਹਾਨੂੰ ਸਿਰਹਾਣੇ ਵੀ ਦਵਾਂਗੇ। ਦੇਖੋ, ਪੂਰੇ ਫੁੱਲ ਸਿਰਹਾਣੇ ਨੇ, ਤੁਸੀਂ ਦੇਖ ਸਕਦੇ ਹੋ। ਨਾਲ ਇਹਨਾਂ ਦੇ ਡਿਜ਼ਾਈਨਰ ਸਿਰਹਾਣੇ ਮਿਲਣਗੇ। ਤੇ ਜੇ ਆਪਾਂ ਇਹਦੀ ਰੇਟ ਦੀ ਗੱਲ ਕਰੀਏ ਤਾਂ ਬਾਜ਼ਾਰ ਦੇ ਵਿੱਚ ਇਹ ਤੁਹਾਨੂੰ ਚਾਦਰ ਪੰਜ ਸੌ ਤੋਂ ਘੱਟ ਨਹੀਂ ਮਿਲੂਗੀ। ਇੱਕ ਚਾਦਰ ਬਾਜ਼ਾਰ ਦੇ ਵਿੱਚ ਪੰਜ ਸੌ ਰੁਪਏ ਦੀ ਆ ਤੇ ਇੱਥੇ ਤੁਹਾਨੂੰ ਅਸੀਂ ਦੋ ਚਾਦਰਾਂ ਪੰਜ ਸੌ ਦੀਆਂ ਦਵਾਂਗੇ, ਨਾਲ ਤੁਹਾਨੂੰ ਦੋਨੇ ਚਾਦਰਾਂ ਦੇ ਸਿਰਹਾਣੇ ਮਿਲਣਗੇ। ਜੇ ਤੁਹਾਨੂੰ ਮੈਂ ਡਿਜ਼ਾਈਨ ਦੀ ਗੱਲ ਕਰਾਂ ਤਾਂ ਤੁਸੀਂ ਵਨ ਬਾਏ ਵਨ ਡਿਜ਼ਾਈਨ ਦੇਖ ਸਕਦੇ ਹੋ, ਸਾਡੇ ਕੋਲ ਬਹੁਤ ਜ਼ਿਆਦਾ ਅਵੇਲੇਬਲ ਨੇ। ਲਾਈਕ ਦੇਖੋ ਤੁਸੀਂ, ਆਹ ਵਾਲਾ ਡਿਜ਼ਾਈਨ ਤੁਹਾਨੂੰ ਮਿਲ ਜਾਏਗਾ, ਬਹੁਤ ਪਿਆਰਾ ਕਲਰ ਹੈ। ਅਗਰ ਬਲੂ ਦੇ ਵਿੱਚ ਤੁਸੀਂ ਦੇਖੋ ਤਾਂ ਆਹ ਵਾਲਾ ਡਿਜ਼ਾਈਨ ਤੁਹਾਨੂੰ ਮਿਲ ਜਾਏਗਾ, ਇਹ ਵੀ ਬਹੁਤ ਜ਼ਿਆਦਾ ਸੋਹਣਾ ਕਲਰ ਹੈ ਤੇ ਬਹੁਤ ਜ਼ਿਆਦਾ ਪਿਆਰਾ ਡਿਜ਼ਾਈਨ ਹੈ। ਜੋ ਤੁਹਾਨੂੰ ਡਿਜ਼ਾਈਨ ਇੱਥੇ ਫੋਟੋ ਦੇ ਵਿੱਚ ਦਿਖਦਾ ਪਿਆ, ਇਹੀ ਤੁਹਾਨੂੰ ਸੇਮ ਡਿਜ਼ਾਈਨ ਤੁਹਾਨੂੰ ਚਾਦਰ ਤੇ ਹੀ ਮਿਲੇਗਾ। ਨੋ ਡਾਊਟ, ਇਹਦੇ ਵਿੱਚ ਕੋਈ ਡਾਊਟ ਨਹੀਂ ਹੈਗਾ। ਇੱਕ ਆਹ ਵਾਲਾ ਕਲਰ ਵੀ ਸਾਡੇ ਕੋਲ ਆਲਸੋ ਅਵੇਲੇਬਲ ਹੈਗਾ। ਅਗਰ ਤੁਸੀਂ ਥੋੜਾ ਲਾਈਟ ਕਲਰ ਦੀ ਗੱਲ ਕਰੋ ਤਾਂ ਇਹ ਵਾਲੇ ਆਹ ਦੇਖੋ, ਕਿੰਨਾ ਸੋਹਣਾ ਪ੍ਰਿੰਟਡ ਹੈ ਤੇ ਨਾਲੇ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਹੈ। ਦੇਖੋ, ਦੇਖ ਸਕਦੇ ਹੋ। ਇੱਕ ਸਾਡੇ ਕੋਲ ਆਹ ਵਾਲਾ ਡਿਜ਼ਾਈਨ ਹੈ, ਇਹਦਾ ਸਾਡੇ ਕੋਲ ਰਿਪੀਟਡ ਤੇ ਸਟਾਕ ਮਿਲ ਰਿਹਾ। ਅਗਰ ਤੁਸੀਂ ਲੇਟ ਨਾ ਕਰੋ ਤੇ ਜਲਦੀ ਤੋਂ ਜਲਦੀ ਆ ਕੇ ਇਹਨਾਂ ਨੂੰ ਤੁਸੀਂ ਪਰਚੇਜ਼ ਕਰ ਸਕਦੇ ਹੋ। ਰੇਟ ਦੀ ਵੀ ਇਹਦੀ ਕੋਈ ਵੱਡੀ ਗੱਲ ਨਹੀਂ ਹੈਗੀ, ਪੰਜ ਸੌ ਦੇ ਵਿੱਚ ਤੁਹਾਨੂੰ ਦੋ ਵਧੀਆ ਚਾਦਰਾਂ ਮਿਲਣਗੀਆਂ। ਤੇ ਸਭ ਤੋਂ ਇੰਪੋਰਟੈਂਟ ਗੱਲ ਅਸੀਂ ਤੁਹਾਨੂੰ ਦੱਸ ਹੀ ਦਿੱਤੀ ਹੈ ਕਿ ਇਹਦੇ ਵਿੱਚ ਬਹੁਤ ਵਧੀਆ ਚੀਜ਼ ਆ ਜਿਹੜੀ ਲਾਸਟਿਕ ਆ।